ਕਾਰ ਦਾ ਟਾਇਰ ਫਟਣ ਦੇ ਨਾਲ ਇੱਕ ਜ਼ਬਰਦਸਤ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਉਸ ਦਾ ਬੱਚਾ ਅਤੇ ਇੱਕ ਹੋਰ ਨੌਜਵਾਨ ਮੁੰਡਾ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਜ਼ਖਮੀ ਹੋਏ ਨੇ। ਦਰਅਸਲ ਨੈਸ਼ਨਲ ਹਾਈਵੇ ਨੰਬਰ 9 ਤੇ ਮਲੋਟ ਦੇ ਨਜ਼ਦੀਕ ਪਿੰਡ ਅਬੁਲ ਖਰਾਨਾ ਦੇ ਵਿੱਚ ਇੱਕ ਕਾਰ ਦਾ ਟਾਇਰ ਫਟਣ ਦੇ ਨਾਲ ਗੱਡੀ ਪਲਟ ਗਈ ਅਤੇ ਡਿਵਾਈਡਰ ਦੇ ਨਾਲ ਜਾ ਟਕਰਾਈ। ਮਹਿਲਾ ਦੇ ਸਿਰ ਤੇ ਗੰਭੀਰ ਸੱਟਾਂ ਵੱਜੀਆਂ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸਦੇ ਜ਼ਖਮੀ ਪੁੱਤਰ ਅਤੇ ਭਤੀਜੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਦੇ ਮੁਤਾਬਿਕ ਸਰਬਜੀਤ ਕੌਰ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਪੁੱਤਰ ਜਸ਼ਨ ਅਤੇ ਭਤੀਜੇ ਜੋਬਨ ਦੇ ਨਾਲ ਆੜ੍ਹਤੀਏ ਦੇ ਨਾਲ ਹਿਸਾਬ ਕਰਨ ਦੇ ਲਈ ਗਈ ਸੀ, ਪਰ ਰਸਤੇ ਦੇ ਵਿੱਚ ਗੱਡੀ ਦਾ ਟਾਇਰ ਫਟਣ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ। ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਦੋਂ ਉਹ ਨਜ਼ਦੀਕ ਤੋਂ ਲੰਘ ਰਿਹਾ ਸੀ ਤਾਂ ਜ਼ਖਮੀ ਮੁੰਡੇ ਨੇ ਉਸ ਨੂੰ ਚਾਚਾ ਕਹਿ ਕੇ ਆਵਾਜ਼ ਮਾਰੀ, ਜਿਸ ਤੋਂ ਬਾਅਦ ਉਸਨੇ ਲੋਕਾਂ ਦੇ ਮਿੰਨਤਾਂ ਤਰਲੇ ਕੀਤੇ ਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲੈ ਕੇ ਆਇਆ, ਪਰ ਉੱਥੇ ਸਰਬਜੀਤ ਕੌਰ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸ ਦਈਏ ਕਿ ਗੱਡੀ ਦਾ ਟਾਇਰ ਫਟਣ ਤੋਂ ਬਾਅਦ ਗੱਡੀ ਸਿੱਧਾ ਡਿਵਾਈਡਰ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਗੱਡੀ ਨੇ ਕਈ ਪਲਟੀਆਂ ਖਾਧੀਆਂ। ਇਸ ਪੂਰੇ ਹਾਦਸੇ ਦੇ ਵਿੱਚ ਮਾਂ ਦੀ ਮੌਤ ਹੋ ਗਈ, ਜਦਕਿ ਉਸ ਦਾ ਪੁੱਤਰ ਅਤੇ ਭਤੀਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ।
ਹੋਇਆ ਕੀ ਸੀਗਾ?
ਬਈ ਮੇਰਾ ਨਾਂ ਜੋਤ ਆ, ਪਿੰਡ ਸੈਣਾ ਖੇੜਾ ਗਾ। ਮੈਂ ਨਾ ਆਪਣੇ ਪਿੰਡ ਤੋਂ ਆਈ ਜਾਂਦਾ ਸੀਗਾ ਮਲੋਟ ਨੂੰ, ਮੇਰੇ ਯਾਰ ਦੋਸਤ ਮੁੰਡੇ ਦਾ ਪ੍ਰੋਗਰਾਮ ਸੀ ਕੋਈ, ਕੱਪੜੇ ਲੈਣਾ ਸੀ। ਜਦੋਂ ਅਸੀਂ ਅਵਲਖਾਨੇ ਪੁਲ ਤੇ ਆਏ ਨਾ, ਉੱਥੇ ਮੰਨ ਕੇ ਚਲੋ ਵੀ ਸਾਡੇ ਮੂਹਰੇ ਗੱਡੀ ਪਲਟੀ ਪਈ ਸੀ, ਠੀਕ ਆ, ਕੋਈ ਡਿਵਾਈਡਰ 'ਚ ਵੱਜ ਕੇ ਪਲਟ ਗਈ, ਟਾਇਰ ਪੱਟ ਗਿਆ ਸੀਗਾ, ਠੀਕ ਹੈ। ਤੇ ਉਹ ਤੋਂ ਬਾਅਦ ਮੰਨ ਕੇ ਚੱਲ ਵੀ ਇਹ ਯਾਰ ਦੋਸਤ ਮੁੰਡਾ ਮੇਰਾ, ਇਹਦੇ ਘਰ ਵਾਲੀ ਸੀ ਇੱਕ ਵਿੱਚ, ਇੱਕ ਇਹਦਾ ਮੁੰਡਾ ਸੀ, ਇੱਕ ਇਹਨਾਂ ਦਾ ਕੋਈ ਰਿਸ਼ਤੇਦਾਰ ਭਤੀਜਾ ਸੀਗਾ, ਠੀਕ ਹੈ। ਮੰਨ ਕੇ ਚੱਲ ਵੀ ਉਹ ਘਰ ਵਾਲੀ ਨੂੰ ਇਹਦੀ ਨੂੰ ਮੰਨ ਲਾ ਵੀ ਥੱਲੇ ਡਿੱਗੀ ਪਈ ਸੀ, ਬਲੱਡ ਬਹੁਤ ਨਿਕਲੀ ਜਾਂਦਾ ਸੀ, ਠੀਕ ਹੈ। ਜਦੋਂ ਮੁੰਡੇ ਨੇ ਮੈਨੂੰ ਸਿਆਣਿਆ ਵੀ ਯਾਰ, ਮੈਨੂੰ ਕਿਹਾ ਹਨਾ ਵੀ ਚਾਚਾ ਜੋਤ ਯਾਰ, ਮੈਂ ਉਹਦੀ ਮੰਨ ਕੇ ਚੱਲ ਅਸੀਂ ਇਹਨੂੰ ਮੰਨ ਕੇ ਚੱਲ ਕਿਸੇ ਚੱਕ ਲਿਆ, ਚੱਕ ਕੇ ਮੰਨ ਕੇ ਚਲੋ ਵੀ ਕਿਸੇ ਮੰਨ ਲਓ ਕਿਸੇ ਬੰਦੇ ਦੀ ਮਿਹਨਤ ਕਰਕੇ ਕਿਸੇ ਸਾਧਨ 'ਚ ਪਾ ਕੇ ਲਿਆਂਦਾ ਹਨਾ, ਤੇ ਮੰਨ ਕੇ ਚਲੋ ਅਸੀਂ ਹਸਪੀਟਲ ਲਿਆਏ, ਤੇ ਹਸਪੀਟਲ ਉਹਦੇ ਸੱਟ ਸੀਗੀ ਬਹੁਤ ਜ਼ਿਆਦਾ ਬਾਹਲੀ, ਠੀਕ ਹੈ, ਸਿਰ ਦੇ ਵਿੱਚ ਸਿਰ ਸਾਰਾ ਹੀ ਖੁੱਲ੍ਹ ਗਿਆ ਸੀਗਾ। ਮੁੰਡਾ ਠੀਕ ਹੈਗਾ, ਉਹਦਾ ਰਿਸ਼ਤੇਦਾਰ ਵੀ ਠੀਕ ਆ, ਉਹ ਆਂਟੀ ਹੈ ਜਿਹੜੀ ਸੀਗੀ, ਆਂਟੀ ਲੱਗਦੀ ਚਲੋ ਮੇਰੀ, ਉਹਨਾਂ ਦਾ ਮੰਨ ਲਓ ਡੈੱਡ ਕਲੀਅਰ ਕਰਤੀ ਜੀ, ਉਹਨਾਂ ਦੇ ਸੱਟ ਬਹੁਤ ਜ਼ਿਆਦਾ ਸੀਗੀ।
ਕਿੰਨੇ ਜਣੇ ਸੀ ਕਾਰ?
ਇਹ ਕਾਰ ਦੇ ਵਿੱਚ ਤਿੰਨ ਜਣੇ ਸੀਗੇ ਜੀ, ਤਿੰਨ ਜਣੇ ਇੱਧਰੋਂ ਮਲੋਟ ਕੰਨੋਂ ਜਾਈ ਜਾਂਦੇ ਸੀ ਸਹਿਣੇ ਖੇੜੇ ਪਿੰਡ ਨੂੰ।
ਕਿਹੜੀ ਕਾਰ ਕਿਹੜੀ ਸੀ?
ਕਾਰ ਸੀਗੀ ਮਤਲਬ ਵਰਨਾ, ਵਰਨਾ ਕਾਰ ਸੀ ਮਤਲਬ ਹੈ, ਡਿਜ਼ਾਇਰ ਸੀ ਸਵਿਫਟ ਜੀ।
ਸਵਿਫਟ ਡਿਜ਼ਾਇਰ। ਡਿਜ਼ਾਇਰ ਸੀ, ਸਵਿਫਟ। ਤਿੰਨ ਜਣੇ ਸੀ ਕਾਰ ਦੇ, ਇੱਕ ਦੀ ਡੈਥ ਹੋ ਗਈ।
ਹਾਂਜੀ ਹਾਂ, ਇੱਕ ਬੁੜੀ ਸੀ ਜਿਹੜੀ, ਉਹਦੀ ਡੈਥ ਹੋ ਗਈ, ਸੱਟ ਵਾਲੀ ਸੀ। ਮੁੰਡਾ ਵੀ ਠੀਕ ਹੈ। ਵਰਨਾ ਸੀ ਨਾ, ਵਰਨਾ ਸੀ ਬਈ, ਵਰਨਾ। ਹਾਂ ਹਾਂ ਹਾਂਜੀ, ਦੋ ਜਣੇ ਠੀਕ ਆ ਕਿ ਮੁੰਡਾ ਵੀ ਠੀਕ ਹੈ ਤੇ ਉਹਦਾ ਭਤੀਜਾ ਵੀ ਠੀਕ ਹੈ, ਤੇ ਉਹਦੇ ਘਰ ਵਾਲੀ ਦੀ ਡੈਥ ਹੋ ਗਈ।
ਵਰਨਾ ਕਾਰ। ਦੋ ਜਣੇ ਠੀਕ ਹੈ। ਕਿੰਨੀ ਕੁ ਉਮਰ ਸੀ ਇਹਨਾਂ ਦੀ, ਕਿੰਨੀ ਕੁ?
ਇਹਦੀ ਹੋਊਗੀ ਯਾਰ 35 35 35 35 ਕੁ ਸਾਲ ਦੀ ਉਮਰ ਹੋਊਗੀ।
35 ਕਰੋ।
ਹਾਂ, ਮੁੰਡੇ ਦੀ ਹੈਗੀ 15 ਕੁ ਸਾਲ ਦੀ ਬਸ। ਹਾਂ
ਵੀ ਉਹ ਹੈਗੇ।
ਹਾਂਜੀ, ਸੈਣਾ ਖੇੜਾ ਪਿੰਡ ਆ ਜੀ, ਤਹਿਸੀਲ ਮਲੋਟ ਆ, ਜ਼ਿਲ੍ਹਾ ਮੁਕਤਸਰ ਆ।
ਧੰਨ।
ਕਿਹੜਾ ਚੈਨਲ ਆ ਜੀ ਆਪਣਾ?